ਪਿੰਡ ਕੱਚੇ ਮਾਛੀਵਾੜੇ ਖਾਮ ਦੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਆ ਤੁਸੀਂ ਦੇਖੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੀ ਮਿੱਟੀ ਆ ਉਹ ਚੱਕੀ ਜਾ ਰਹੀ ਆ ਸੇਵਾ ਦੇ ਤਹਿਤ, ਕਿਉਂਕਿ ਸਤਲੁਜ ਦਰਿਆ ਦੇ ਉੱਤੇ ਜਿਹੜੀ ਢਾਹ ਲੱਗੀ ਹੋਈ ਆ ਦੋ ਥਾਵਾਂ ਤੇ, ਦੌਦਪੁਰ ਅਤੇ ਸਾਰੰਗਪੁਰ ਤੋਂ। ਬਹੁਤ ਵੱਡੀ ਸੇਵਾ ਇਲਾਕਾ ਨਿਭਾ ਰਿਹਾ ਤੇ ਇੱਥੋਂ ਆਪਣੇ ਆਪ ਦੀਆਂ ਪਰਸਨਲ ਟਰੈਕਟਰ ਟਰਾਲੀਆਂ ਜਿਹੜੀਆਂ ਲੈ ਕੇ ਇੱਥੋਂ ਥੈਲਿਆਂ ਦੇ ਵਿੱਚ ਮਿੱਟੀ ਭਰ ਕੇ ਉਹ ਬੰਨ੍ਹ ਤੇ ਪੁੱਜਦੀ ਜਿਹੜੀ ਕੀਤੀ ਜਾ ਰਹੀ ਆ। ਜਰਨੈਲ ਸਿੰਘ, ਕੀ ਹਾਲ ਆ?
ਵਾਹਿਗੁਰੂ, ਸੰਗਤਾਂ ਨੂੰ ਬੇਨਤੀ ਹੈ ਜੀ, ਆਸੇ ਪਾਸੇ ਸੰਗਤਾਂ ਜਿਹੜੀਆਂ ਥੈਲੇ ਭਰਨ ਆ ਜਾਓ। ਆ ਜਾਓ ਵਾਹਿਗੁਰੂ ਜੀ, ਆ ਜਾਓ, ਆ ਜਾਓ। ਆ ਜਾਓ ਮੇਰੇ ਵੀਰੋ, ਆ ਜਾਓ ਫਟਾਫਟ। ਭਾਈ ਦੇਖ ਆਏ ਬੰਦੇ, ਆ ਜਾਓ ਸਾਰੇ ਆਪਣੇ ਆਪਣੇ ਅਹੁਦਿਆਂ ਤੇ। ਆਪਣੀ ਆਪਣੀ ਕਮਾਂਡ ਸੰਭਾਲੋ ਵਾਹਿਗੁਰੂ ਜੀ।
ਇੱਕ ਫਤਿਹ ਕਰੀਏ ਦੋ ਗੱਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਵਿੰਦਰ ਸਿੰਘ ਬਾਈ, ਕੱਚੇ ਮਾਛੀਵਾੜੇ ਖਾਮ ਜਿਹੜਾ ਪਿੰਡ ਆ ਤੇ ਇਲਾਕਾ ਬੇਟ ਪੂਰਾ, ਬਹੁਤ ਵੱਡਾ ਉਪਰਾਲਾ ਆ ਤੇ ਕਿੰਨੀ ਸੇਵਾ ਬੜੀ ਜ਼ੋਰ ਨਾਲ ਚੱਲ ਰਹੀ ਆ, ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ। ਬਸ ਮਹਾਰਾਜ ਦੀ ਕਿਰਪਾ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਕੱਲ੍ਹ ਅਸੀਂ ਆਵਾਜ਼ ਮਾਰੀ ਹੈ ਇੱਕ। ਅਸੀਂ ਦੋ ਚਾਰ ਮੋਹਤਬਰ ਸੱਜਣਾਂ ਨੇ ਸਲਾਹ ਕਰੀ ਤੇ ਕਿਉਂ ਨਾ ਇੱਥੋਂ ਸਾਡੇ ਕੋਲ ਮਿੱਟੀ ਉਪਲਬਧ ਹੈ ਤੇ ਜ਼ਮੀਨ ਵੈਸੇ ਵੀ ਖਾਲੀ ਹੈ, ਕਿਉਂਕਿ ਜਿਹੜਾ ਉਹ ਢਾਹ ਲੱਗੀ ਆ, ਉਹਦਾ ਸਿੱਧਾ ਸਿੱਧਾ ਹੀ ਜਿਹੜਾ ਨੁਕਸਾਨ ਹੈ ਆਪਣੇ ਸਾਰੇ ਇਲਾਕੇ ਨੂੰ ਹੈ, ਬੇਟ ਇਲਾਕੇ ਲਈ ਨੁਕਸਾਨ ਹੈ। ਬਿਲਕੁਲ। ਲੁਧਿਆਣੇ ਤੱਕ ਮਾਰ ਪੈਣੀ ਹੈ ਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਸੋ ਉਹ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ ਹੈ, 5, 5 ਤੋਂ 50, 50 ਤੋਂ ਅੱਜ 500 ਅਸੀਂ ਕਿੱਦਾਂ ਹੋ ਗਏ, ਬਸ ਕਹਿ ਲਓ ਕਲਾ ਹੀ ਵਰਤ ਰਹੀ ਹੈ।
ਕਲਾ ਹੀ ਵਰਤ ਰਹੀ ਆ।
ਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਵੇਰ ਦੀਆਂ
ਅੰਦਾਜ਼ਨ ਕਿੰਨੀ ਕੁ ਟਰਾਲੀ ਇੱਥੋਂ ਭਰ ਕੇ ਜਾ ਚੁੱਕੀ ਹੋਣੀ ਆ?
ਕੋਈ ਵੱਧ ਹੀ ਹੋ ਗਿਆ ਨਹੀਂ, 100 ਦੇ ਕਰੀਬ ਟਰਾਲੀ।
100, 150, 150 ਟਰਾਲੀ।
ਬਸ ਕੰਟੀਨਿਊ ਜਾ ਰਹੀ ਹੈ ਜੀ ਟਰਾਲੀ।
ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਮਰਾਲਾ ਤੋਂ ਜਿਹੜੇ ਪਰਮਜੀਤ ਸਿੰਘ ਵੀ ਇੱਥੇ ਇਹ ਪੁੱਜੇ ਆ, ਉਹਨਾਂ ਦਾ ਵੀ ਯੋਗਦਾਨ ਆ ਤੇ ਉਹਨਾਂ ਨਾਲ ਕਰਦੇ ਆ ਗੱਲਬਾਤ। ਸ਼੍ਰੋਮਣੀ ਅਕਾਲੀ ਦਲ ਨੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿ ਲਵਾਂ ਵੀ ਧੂੜ ਕੱਢੀ ਪਈ ਆ, ਬਹੁਤ ਸੇਵਾ ਜਿਹੜੀ ਉਹ ਚੱਲ ਰਹੀ ਆ। ਅੱਜ ਸਪੈਸ਼ਲ ਕੱਚਾ ਮਾਛੀਵਾੜਾ ਸਾਹਿਬ ਪੁੱਜੇ ਆ, ਕੀ ਕਹਿਣਾ ਚਾਹੋਗੇ?
ਮੇਰਾ ਮਕਸਦ ਇਹ ਸੀ ਵੀ ਕਿਉਂਕਿ ਪ੍ਰਧਾਨ ਜੀ ਦਾ ਦਿਨ ਸਵੇਰੇ ਸ਼ਾਮ ਫੋਨ ਆਉਂਦਾ ਰਹਿੰਦਾ ਪੁੱਛਣ ਲਈ ਵੀ ਹਾਲਾਤ ਕਿਹੋ ਜਿਹੇ ਨੇ। ਸੋ ਗਰਾਊਂਡ ਦੀ ਜਿਹੜੀ ਰਿਪੋਰਟ ਆ, ਪਿੰਡ ਵਾਸੀ ਬੈਟਰ ਦੱਸ ਸਕਦੇ ਸੀ, ਉਹਨਾਂ ਨਾਲ ਗੱਲ ਕਰਵਾਈ ਆ। ਉਹਨਾਂ ਨੇ ਹਰੇਕ ਕਿਸਮ ਦੇ ਭਰੋਸੇ ਦਾ ਯਕੀਨ ਵੀ ਦਿਵਾਇਆ। ਜੋ ਸਾਤੋਂ ਬਣਦਾ, ਸਾਡੀ ਜਥੇਬੰਦੀ ਤੋਂ ਬਣਦਾ, ਅਸੀਂ ਬਾਬਾ ਜੀ ਨਾਲ, ਕਿਉਂਕਿ ਬਾਬਾ ਫਲਾਹੀ ਵਾਲੇ ਬਾਬਾ ਜੀ ਮੂਹਰੇ ਹੋ ਕੇ ਇੱਥੇ ਨਾਲ ਸੰਗਤ ਦੇ ਲੱਗੇ ਹੋਏ ਨੇ, ਜੋ ਯੋਗਦਾਨ ਬਣਦਾ ਅਸੀਂ ਉਹ ਪਾ ਕੇ ਵੀ ਚੱਲੇ ਆ। ਇਹ ਵੀ ਕਿਹਾ ਵੀ ਜੇ ਕਿਸੇ ਕਿਸਮ ਦੀ ਵੀ ਅੱਗੇ ਆਉਣ ਵਾਲੇ ਸਮੇਂ 'ਚ ਲੋੜ ਆ, ਉਹ ਵੀ ਕਰਾਂਗੇ। ਤੇ ਹੋ ਸਕਦਾ ਇੱਕ ਅੱਧੇ ਦਿਨ 'ਚ ਪ੍ਰਧਾਨ ਸਾਹਿਬ ਆਪ ਜੇ ਇੱਧਰੋਂ ਲੰਘੇ ਤਾਂ ਗੇੜਾ ਵੀ ਮਾਰ ਕੇ ਜਾਣਗੇ, ਕਿਉਂਕਿ ਹੁਣ ਜਿਹੜੀ ਲੋੜ ਆ ਇੱਥੇ ਆਪਣੇ ਬੰਨ੍ਹ ਫਿਲਹਾਲ ਸੇਫ ਨੇ, ਡੀਜ਼ਲ ਦੀ ਵੱਧ ਲੋੜ ਪੈਣੀ ਹੈ ਜੀ, ਬੋਰਿਆਂ ਦੀ ਲੋੜ ਪੈਣੀ ਹੈ। ਫਿਲਹਾਲ ਤਾਂ ਸੰਗਤ ਸਾਰੀ ਜਾਂਦੀ ਹੈ ਜੀ।
ਪਰਮਾਤਮਾ ਦੀ ਕਿਰਪਾ ਵੀ ਹਜੇ ਤੱਕ ਬਚਾ ਰਿਹਾ, ਪਰਮਾਤਮਾ ਅੱਗੇ ਬਚਾਏ ਰੱਖੇ। ਪਰ ਮੈਂ ਬਾਕੀ ਸੰਗਤ ਨੂੰ ਅਪੀਲ ਵੀ ਕਰਦਾ ਵੀ ਜਿਹੜੇ ਏਰੀਏ ਹੁਣ ਡੁੱਬ ਗਏ ਨੇ, ਉਹ ਵੀ ਆਪਣੇ ਭੈਣ ਭਾਈ ਨੇ। ਜੇ ਪਰਮਾਤਮਾ ਇੱਧਰੋਂ ਸੇਫ ਰੱਖਦਾ, ਇਹ ਪਹਿਲਾਂ ਆਪਾਂ ਘਰ ਸਾਂਭੀਏ, ਫਿਰ ਆਪਾਂ ਇੱਥੋਂ ਵਿਹਲੇ ਹੋ ਕੇ ਉਹਨਾਂ ਦੀ ਸੇਵਾ ਲਈ ਵੱਧ ਤੋਂ ਵੱਧ ਉੱਥੇ ਉਪਰਾਲਾ ਕਰੀਏ, ਉੱਥੇ ਜਾਈਏ, ਸਾਥ ਦਈਏ ਇੱਕ ਦੂਜੇ ਦਾ, ਕਿਉਂਕਿ ਪੰਜਾਬੀ ਦਾ ਫਰਜ਼ ਹੁੰਦਾ, ਆਪਾਂ ਤਾਂ ਬਗਾਨਿਆਂ ਨੂੰ ਨਹੀਂ, ਆਪਣੇ ਦੁਸ਼ਮਣ ਦਾ ਵੀ ਜੇ ਕਹੀਏ ਉਹਦਾ ਸਾਥ ਦਿੰਦੇ ਹਾਂ, ਤਾਂ ਫਿਰ ਆਪਣੇ ਭੈਣ ਭਾਈ ਨੇ ਇਕੱਠੇ ਹੋ ਕੇ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਇੱਥੇ ਸੇਵਾ ਕਰੀਏ।
ਜਿਵੇਂ ਕਿ ਪਿੱਛੋਂ ਦੋਵੇਂ ਨਦੀਆਂ ਦੇ ਵਿੱਚ ਪਾਣੀ ਜਿਹੜਾ ਹੈ ਇੱਕ ਵਾਰ ਫਿਰ ਤੋਂ ਆ ਗਿਆ ਕਾਫੀ ਵੱਡੇ ਪੱਧਰ ਤੋਂ, ਤੇ ਉਹ ਪਾਣੀ ਜਿਹੜਾ ਹੈ ਆ ਕੇ ਦਰਿਆ ਦੇ ਵਿੱਚ ਵੀ ਪਵੇਗਾ। ਤੇ ਕੁਝ ਪਾਣੀ ਜਿਹੜਾ ਹੈ ਅੱਜ ਭਾਖੜੇ ਤੋਂ ਵੀ ਰਿਲੀਜ਼ ਕੀਤਾ ਹੈ, ਤੇ ਉਹਦੀ ਵਜ੍ਹਾ ਦੇ ਨਾਲ ਜਿਹੜੀ ਢਾਹ ਆ ਉਹ ਕੁਝ ਤੇਜ਼ ਹੋ ਗਈ ਆ। ਪਰ ਜਿਹੜੀ ਸੰਗਤ ਆ ਤੇ ਮਿਲਟਰੀ ਆ, ਦੇਖੋ ਪੂਰਾ ਆਪਣਾ ਜੱਦੋ-ਜਹਿਦ ਲਾ ਕੇ ਜ਼ੋਰ ਇੱਥੇ ਲਗਾ ਰਹੇ ਆ। ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਢਾਹ ਲੱਗੀ ਜਾ ਰਹੀ ਆ ਉਹਨੂੰ ਨੱਥ ਪਾਈ ਜਾਵੇ। ਬਾਕੀ ਕੁਦਰਤ ਦੀ ਜਿਹੜੀ ਆਪ ਦੀ ਇੱਕ ਫਿਤਰਤ ਆ, ਉਹ ਵੀ ਜਿਹੜੀ ਆ ਇੱਥੇ ਨਾਲ ਦੀ ਨਾਲ ਦੇਖਣ ਨੂੰ ਮਿਲ ਰਹੀ ਆ। ਸਾਰੰਗਪੁਰ ਫੱਸਿਆਂ ਦੇ ਵਿੱਚ ਇਹ ਜਿਹੜੀ ਢਾਹ ਇਹ ਲੱਗੀ ਹੋਈ ਆ ਤੇ ਇਲਾਕਾ ਬੇਟ ਨੇ ਬਹੁਤ ਵੱਡਾ ਉਪਰਾਲਾ ਕਰਕੇ ਜਿਹੜੀਆਂ ਟਰਾਲੀਆਂ ਆ ਉਹ ਭਰ ਭਰ ਕੇ, ਜਿੱਥੇ ਬੱਚੇ ਵੀ, ਬਜ਼ੁਰਗ ਵੀ ਤੇ ਮਾਈਆਂ ਵੀ ਇੱਥੇ ਲੱਗੀਆਂ ਹੋਈਆਂ। ਕੱਚਾ ਮਾਛੀਵਾੜਾ ਖਾਮ ਦੀ ਪੰਚਾਇਤ ਤੋਂ ਜਿਹੜੀ ਮਿੱਟੀ ਆ ਉਹ ਚੱਕ ਕੇ ਇੱਥੇ ਬਕਾਇਦਾ ਲਗਾਈ ਜਾ ਰਹੀ ਆ।